ਸਤਿ ਸ਼੍ਰੀ ਅਕਾਲ ਜੀ। ਸੋ ਫਿਲਮ ਛਿੰਦਾ ਛਿੰਦਾ ਦਾ ਟ੍ਰੇਲਰ ਹੋ ਚੁੱਕਿਆ ਹੈ ਰਿਲੀਜ਼। ਟ੍ਰੇਲਰ ਦੇ ਵਿੱਚ ਬੜੀਆਂ ਅਨੋਖੀਆਂ ਚੀਜ਼ਾਂ ਦੇਖਣ ਨੂੰ ਨਜ਼ਰ ਆ ਰਹੀਆਂ ਨੇ। ਅੱਜ ਆਪਾਂ ਟ੍ਰੇਲਰ ਰਿਵਿਊ ਕਰਾਂਗੇ ਕਿ ਟ੍ਰੇਲਰ ਨੂੰ ਦੇਖ ਕੇ ਕੀ ਕੁਝ ਨਜ਼ਰ ਆਉਂਦਾ ਤੇ ਕੀ ਕੁਝ ਵੱਖਰਾ ਜਿਹੜਾ ਇਹ ਫਿਲਮ ਲੈ ਕੇ ਆਏਗੀ। ਸਭ ਤੋਂ ਪਹਿਲਾਂ ਤਾਂ ਗੱਲ ਦੱਸ ਦਈਏ ਕਿ ਇਸ ਫਿਲਮ ਦੀ ਖਾਸੀਅਤ ਇਹ ਹੈ ਕਿ ਗਿੱਪੀ ਗਰੇਵਾਲ ਦਾ ਬੇਟਾ ਸ਼ਿੰਦਾ ਗਰੇਵਾਲ ਇਸ ਫਿਲਮ ਦੇ ਵਿੱਚ ਨੇ, ਕਿਉਂਕਿ ਸ਼ਿੰਦਾ ਗਰੇਵਾਲ ਤੇ ਗਿੱਪੀ ਗਰੇਵਾਲ ਹੋਰਾਂ ਦੀ ਜਿਹੜੀ ਅਹ, ਜੋੜੀ ਹੈ, ਉਹ ਆਪਾਂ ਰੀਅਲਿਟੀ 'ਚ ਵੀ ਦੇਖਦੇ ਹਾਂ ਤੇ ਹਰ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਵੀ ਇਹਨਾਂ ਦੀ ਪਿਓ ਪੁੱਤ ਦੀ ਜੋੜੀ ਜਿਹੜੀ ਵੱਖਰੀ ਨਜ਼ਰ ਆਉਂਦੀ ਹੈ। ਉਸ ਤੋਂ ਬਾਅਦ ਹੁਣ ਆਪਾਂ ਗੱਲਬਾਤ ਕਰਦੇ ਹਾਂ ਫਿਲਮ ਦੇ ਬਾਰੇ। Shinda Shinda No Papa ਇੱਕ ਫਾਦਰ ਸਨ ਦੀ ਸਟੋਰੀ ਹੈ, ਇੱਕ ਪਿਤਾ ਤੇ ਇੱਕ ਪੁੱਤ ਦੀ ਸਟੋਰੀ ਹੈ ਕਿ ਕਿੱਦਾਂ ਉਹ ਦੋਵੇਂ ਇੱਕ ਦੂਜੇ ਦੇ ਨਾਲ ਸਰਵਾਈਵ ਕਰ ਰਹੇ ਨੇ। ਕੀ ਕੁਝ ਹੋਣ ਵਾਲਾ ਹੈ ਤਾਂ ਫਿਲਮ ਦੇ ਵਿੱਚ ਹੀ ਪਤਾ ਲੱਗੂਗਾ, ਪਰ ਇਹ ਗੱਲ ਹੈ ਜਿਹੜੀ ਮੈਂ ਪਹਿਲਾਂ ਦੱਸ ਰਿਹਾ। ਉਸ ਤੋਂ ਬਾਅਦ ਜੇ ਗੱਲਬਾਤ ਕਰੀਏ ਆਪਾਂ ਸ਼ਿੰਦਾ ਗਰੇਵਾਲ, ਸ਼ਿੰਦਾ ਅਨਸੀਨ ਅਵਤਾਰ ਹੈ, ਨੌਟੀ ਅਵਤਾਰ ਹੈ। ਦੱਸ ਦਈਏ ਕਿ ਇੱਕ ਨੌਟੀ ਕਰੈਕਟਰ ਹੈ ਸ਼ਿੰਦਾ ਗਰੇਵਾਲ ਦਾ, ਜਿਸ ਦੇ ਵਿੱਚ ਉਹ ਬੜਾ ਫਨ ਕਰਦੇ ਨਜ਼ਰ ਆਉਣਗੇ, ਲੋਕਾਂ ਨੂੰ ਹਸਾਉਂਦੇ ਵੀ ਨਜ਼ਰ ਆਉਣਗੇ। ਗਿੱਪੀ ਗਰੇਵਾਲ ਤੇ ਸ਼ਿੰਦਾ ਕਿਵੇਂ ਰੌਣਕਾਂ ਲਾਉਣਗੇ ਇਸ ਫਿਲਮ ਦੇ ਵਿੱਚ, ਇਹ ਟ੍ਰੇਲਰ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ। ਉਸ ਤੋਂ ਬਾਅਦ ਪ੍ਰਿੰਸ ਕਵਲਜੀਤ ਜਦੋਂ ਇਸ ਫਿਲਮ ਦੇ ਟ੍ਰੇਲਰ 'ਚ ਨਜ਼ਰ ਆਉਂਦੇ ਨੇ ਤੇ ਚਾਰ ਚੰਦ ਹੋਰ ਹੀ ਲੱਗ ਜਾਂਦੇ ਨੇ, ਕਿਉਂਕਿ ਕਿਵੇਂ ਇੱਕ ਪਿਓ ਪੁੱਤ ਦੀ ਸਟੋਰੀ ਪੰਜਾਬ ਵਾਲੀ ਦਿਖਾਉਂਦੇ ਹੋਏ ਨੇ, ਇਹ ਵੀ ਤੁਹਾਨੂੰ ਇਸ ਫਿਲਮ ਦੇ ਵਿੱਚ ਦੇਖਣ ਨੂੰ ਮਿਲੇਗਾ। ਤੇ ਡਾਇਲੌਗ ਤੁਸੀਂ ਓਬਵੀਅਸਲੀ ਸੁਣ ਚੁੱਕੇ ਹੋ, ਕਹਿੰਦਾ ਰਾਜਧਾਨੀ ਕਿਹੜੀ ਆ ਓਏ, ਇਹ ਤਾਂ ਪੁੱਛ ਲੈਣਾ ਸੀ। ਸੋ ਇਹ ਸਾਰੇ ਡਾਇਲੌਗ ਜਿਹੜਾ ਹੈ ਸੁਣੇ ਲਿਆ, ਕਿਉਂਕਿ ਡਾਇਲੌਗ ਜਿਹੜਾ ਹੈ ਦਿਨੋਂ ਦਿਨ ਬਹੁਤ ਜ਼ਿਆਦਾ ਇੰਸਟਾਗ੍ਰਾਮ ਦੇ ਉੱਤੇ ਵਾਇਰਲ ਹੋਣ ਲੱਗਿਆ ਹੋਇਆ ਹੈ। ਸੋ ਉਸ ਤੋਂ ਬਾਅਦ ਜੇ ਗੱਲਬਾਤ ਕਰੀਏ ਗਿੱਪੀ ਗਰੇਵਾਲ ਦੀ, ਗਿੱਪੀ ਗਰੇਵਾਲ ਇਸ ਫਿਲਮ ਦੇ ਵਿੱਚ ਇੱਕ ਫਰਸਟ੍ਰੇਟਡ ਫਾਦਰ ਦਾ ਕਿਰਦਾਰ ਨਿਭਾ ਰਹੇ ਨੇ ਕਿ ਕਿੱਦਾਂ ਆਪਣੇ ਬੇਟੇ ਤੋਂ ਉਹ ਫਰਸਟ੍ਰੇਟ ਨੇ। ਤਾਂ ਗਿੱਪੀ ਗਰੇਵਾਲ ਪੰਜਾਬ ਤੋਂ ਕੈਨੇਡਾ ਜਾਂਦੇ ਨੇ, ਕੈਨੇਡਾ ਜਾਣ ਤੋਂ ਬਾਅਦ ਬ੍ਰੌਟ ਅਪ ਹੈ ਜਿਹੜਾ ਉਹ ਕੈਨੇਡਾ ਦਾ ਹੁੰਦਾ ਤੇ ਉਸ ਤੋਂ ਬਾਅਦ ਉਹ ਕੈਨੇਡਾ ਦੀ ਪੜ੍ਹਾਈ ਪੜ੍ਹਦਾ ਤੇ ਕੈਨੇਡਾ ਵਿੱਚ ਕੀ ਕੁਝ ਹੁੰਦਾ ਤੇ ਕਿੱਦਾਂ ਕਿੱਦਾਂ ਸ਼ਿੰਦਾ ਰਹਿੰਦਾ ਤੇ ਕੀ ਕੁਝ ਆਪਦੇ ਪਿਓ ਦੇ ਨਾਲ ਕਰਦਾ, ਉਹ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਉਹ ਗਿੱਪੀ ਗਰੇਵਾਲ ਹੋਰਾਂ ਦੇ ਨਾਲ ਹੁੰਦੀਆਂ ਨੇ। ਉਸ ਤੋਂ ਬਾਅਦ ਜੇ ਗੱਲਬਾਤ ਕਰੀਏ ਆਪਾਂ ਹਿਨਾ ਖਾਨ, ਜਿਹੜੀ ਕਿ ਸ਼ਿੰਦਾ ਗਰੇਵਾਲ ਦੀ ਮੌਮ ਦਾ ਕਿਰਦਾਰ ਨਿਭਾ ਰਹੇ ਨੇ, ਰੋਲ ਅਦਾ ਕਰ ਰਹੇ ਨੇ, ਤੇ ਉਹ ਵੀ ਇੱਕ ਵੱਖਰੇ ਕਿਰਦਾਰ ਦੇ ਵਿੱਚ ਆ ਰਹੇ ਨੇ, ਕਿਉਂਕਿ ਜੇ ਦੇਖਿਆ ਜਾਵੇ ਸ਼ਿੰਦਾ ਗਰੇਵਾਲ ਦੀ ਸਪੋਰਟ ਕਰਦੇ ਵੀ ਟ੍ਰੇਲਰ 'ਚ ਨਜ਼ਰ ਆਉਂਦੇ ਨੇ ਤੇ ਦੂਜੇ ਪਾਸੇ ਇੱਕ ਇਮੋਸ਼ਨਸ ਜਿਹੜੇ ਨੇ, ਮਾਂ ਦੇ ਇਮੋਸ਼ਨਸ ਵੀ ਇਸ ਫਿਲਮ ਦੇ ਟ੍ਰੇਲਰ 'ਚ ਨਜ਼ਰ ਆਉਂਦੇ ਨੇ। ਇੱਕ ਵੱਖਰੀ ਜਿਹੀ ਚੀਜ਼ ਨਜ਼ਰ ਆਉਂਦੀ ਹੈ, ਕਿਉਂਕਿ ਇੱਕ ਫਾ- ਪਿਓ ਪੁੱਤ ਦਾ ਜਿਹੜਾ ਰਿਸ਼ਤਾ ਹੈ ਉਹ ਪੰਜਾਬ ਦੇ ਵਿੱਚ ਇੱਕ ਵੱਖਰੇ ਤਰੀਕੇ ਦਾ ਦਿਖਾਇਆ ਜਾਂਦਾ ਹੈ ਤੇ ਦੂਜੇ ਪਾਸੇ ਜੇ ਕੈਨੇਡਾ ਦੀ ਗੱਲ ਕਰੀਏ ਤਾਂ ਉੱਥੇ ਇੱਕ ਵੱਖਰੇ ਤਰੀਕੇ ਦਾ ਦਿਖਾਇਆ ਜਾਂਦਾ ਹੈ। ਤੇ ਗਿੱਪੀ ਗਰੇਵਾਲ ਹੋਰਾਂ ਤੇ ਸ਼ਿੰਦੇ ਗਰੇਵਾਲ ਹੋਰਾਂ ਨੇ ਇਹ ਸਾਬਤ ਕਰ ਦਿੱਤਾ ਕਿ ਇੱਕ ਪਿਓ ਪੁੱਤ ਦਾ ਰਿਸ਼ਤਾ ਇਸ ਤਰੀਕੇ ਦਾ ਵੀ ਹੁੰਦਾ, ਦੋਸਤੀ ਵੀ ਹੁੰਦੀ ਹੈ ਤੇ ਪਿਓ ਪੁੱਤ ਦੇ ਵਿੱਚ ਜਿਹੜੀ ਨੋਕ ਝੋਕ ਹੁੰਦੀ ਹੈ ਉਹ ਵੀ ਇਸ ਫਿਲਮ ਦੇ ਵਿੱਚ ਨਜ਼ਰ ਆਏਗੀ। ਕਰਦੇ ਹਾਂ ਡਾਇਰੈਕਸ਼ਨ ਦੀ, ਅਮਰਪ੍ਰੀਤ ਜੀ ਐਸ ਛਾਬੜਾ ਹੋਰਾਂ ਨੇ ਫਿਲਮ ਡਾਇਰੈਕਟ, ਹੋਰ ਵੀ ਬਹੁਤ ਸਾਰੀਆਂ ਫਿਲਮਾਂ ਡਾਇਰੈਕਟ ਕੀਤੀਆਂ ਨੇ, ਪਰ ਇਸ ਫਿਲਮ ਦੀ ਜਿਹੜੀ ਗੱਲਬਾਤ ਕੁਝ ਵੱਖਰੀ ਹੀ ਪੇਸ਼ ਕੀਤੀ ਗਈ ਹੈ। ਉਸ ਤੋਂ ਬਾਅਦ ਜੇ ਗੱਲਬਾਤ ਕੀਤੀ ਜਾਵੇ ਇਸ ਫਿਲਮ ਦੇ ਰਾਈਟਰ ਦੀ, ਨਰੇਸ਼ ਕਠੂਰੀਆ ਭਾਜੀ ਹੋਰਾਂ, ਜਿਨ੍ਹਾਂ ਨੇ ਬਹੁਤ ਸੋਹਣੀਆਂ ਫਿਲਮਾਂ ਪੰਜਾਬੀ ਇੰਡਸਟਰੀ ਵਿੱਚ ਦਿੱਤੀਆਂ ਨੇ ਤੇ ਇੱਕ ਵਾਰ ਫੇਰ ਤੋਂ Shinda Shinda No Papa ਜਿਹੜੀ ਹੈ ਫਿਲਮ ਇੰਡਸਟਰੀ ਨੂੰ ਦੇ ਦਿੱਤੀ ਹੈ ਤੇ ਵਾਕਈ ਬਾਕਮਾਲ ਫਿਲਮ ਹੋਣ ਵਾਲੀ ਹੈ। ਜਦੋਂ ਤੁਸੀਂ ਟ੍ਰੇਲਰ ਦੇਖਦੇ ਹੋ ਇੱਕ ਵੱਖਰੀ ਜਿਹੀ ਵਾਈਬ ਕ੍ਰੀਏਟ ਹੋ ਜਾਂਦੀ ਹੈ ਤੇ ਇੱਕ ਵੱਖਰਾ ਜਿਹਾ ਕ੍ਰੈਡਿਟ ਵੀ ਜਿਹੜਾ ਹੈ ਨਰੇਸ਼ ਕਠੂਰੀਆ ਹੋਰਾਂ ਨੂੰ ਜਾਂਦਾ ਹੈ, ਕਿਉਂਕਿ ਇੱਕ ਪਿਓ ਪੁੱਤ ਦੀ ਨੋਕ ਝੋਕ ਇਸ ਫਿਲਮ ਦੇ ਵਿੱਚ ਜਿਹੜੀ ਉਹਨਾਂ ਨੇ ਐਡ ਕੀਤੀ ਹੈ। ਮੈਨੂੰ ਲੱਗਦਾ ਸਾਰੀ ਗੇਮ ਹੀ ਜਿਹੜੀ ਪਿਓ ਪੁੱਤ ਦੇ ਉੱਤੇ ਖੜੀ ਹੋਈ ਹੈ, ਕਿਉਂਕਿ ਪੰਜਾਬੀ ਫਿਲਮ ਇੰਡਸਟਰੀ 'ਚ ਬਹੁਤ ਘੱਟ ਇਦਾਂ ਦੀਆਂ ਫਿਲਮਾਂ ਬਣਦੀਆਂ ਨੇ ਜਦੋਂ ਇੱਕ ਪਿਓ ਪੁੱਤ ਦੀ ਸਟੋਰੀ ਦਿਖਾਈ ਜਾਂਦੀ ਹੈ। ਇੱਕ ਫਨੀ ਤਰੀਕੇ ਨਾਲ ਕਿੱਦਾਂ ਉਹ ਪਿਓ ਪੁੱਤ ਰਹਿੰਦੇ ਨੇ, ਉਹ ਚੀਜ਼ਾਂ ਇਸ ਦੇ ਵਿੱਚ ਐਡ ਕੀਤੀਆਂ ਗਈਆਂ ਨੇ। ਸੋ ਤੁਸੀਂ ਨੇ ਇਸ ਫਿਲਮ ਦਾ ਟ੍ਰੇਲਰ ਦੇਖਿਆ, ਤੁਹਾਨੂੰ ਕਿੱਦਾਂ ਦਾ ਲੱਗਿਆ ਜੀ? ਤੁਹਾਨੂੰ ਆਪਣੇ ਕਮੈਂਟਸ ਦੇ ਨਾਲ ਜ਼ਰੂਰ ਦੱਸਣਾ ਕਿ ਤੁਹਾਨੂੰ ਇਸ ਦਾ ਟ੍ਰੇਲਰ ਕਿੱਦਾਂ ਦਾ ਲੱਗਿਆ, ਤੇ ਤੁਸੀਂ ਵੀ ਫਿਲਮ ਦੇਖਣ ਜ਼ਰੂਰ ਜਾਣਾ ਜੀ, Shinda Shinda No Papa।